ਸਤਿ ਸ਼੍ਰੀ ਅਕਾਲ, Punjabi JK24x7 news ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਮੁਕਤਸਰ ਸਾਹਿਬ ਤੋਂ ਨਿਕਲ ਕੇ ਸਾਹਮਣੇ। ਦੱਸਿਆ ਜਾ ਰਿਹਾ ਹੈ ਕਿ ਇੱਕ ਗਰੀਬ ਜੋ ਮਜ਼ਦੂਰ ਸੀ, ਉਸ ਦਾ ਆਸ਼ਿਆਨਾ ਢਹਿ ਢੇਰੀ ਹੋ ਗਿਆ, ਉਸ ਦਾ ਛੱਤ ਜੋ ਡਿੱਗ ਗਿਆ, ਜਿਸ ਕਾਰਨ ਉਸ ਦੇ ਘਰ ਵੀ ਜੋ ਛੱਤ ਦੇ ਹੇਠਾਂ ਜਿੰਨਾ ਵੀ ਸਮਾਨ ਸੀ ਟੁੱਟ ਭੱਜ ਗਿਆ ਔਰ ਜੋ ਬਚਦਾ ਸਮਾਨ ਸੀ ਉਹ ਨਾਲ ਦੇ ਗੁਆਂਢੀਆਂ ਦੇ ਘਰ ਜੋ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜੋ ਵਿਅਕਤੀ ਹੈ, ਉਸ ਦਾ ਜੋ ਪਿੰਡ ਦੱਸਿਆ ਜਾ ਰਿਹਾ ਹੈ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਚੱਕ ਗਿਲਜੇਵਾਲਾ ਵਿਖੇ ਇੱਕ ਜੋ ਗਰੀਬ ਵਿਅਕਤੀ, ਜੋ ਮਜ਼ਦੂਰ ਹੈ, ਜਿਸ ਦਾ ਆਸ਼ਿਆਨਾ ਢਹਿ ਢੇਰੀ ਹੋ ਗਿਆ ਹੈ। ਅੱਜ ਉਸ ਦਾ ਜੋ ਸਭ ਤੋਂ ਪਹਿਲਾਂ ਨਾਮ ਦੱਸ ਦੇਵਾਂ, ਜੋ ਮਜ਼ਦੂਰ ਗਮਦੂਰ ਸਿੰਘ ਉਸ ਦਾ ਨਾਮ ਦੱਸਿਆ ਜਾ ਰਿਹਾ। ਅੱਜ ਜਦ ਉਸਨੇ ਮੀਡੀਆ ਨਾਲ ਗੱਲਬਾਤ ਕਰਕੇ ਆਪਣੀ ਦੁੱਖ ਭਰੀ ਕਹਾਣੀ ਸੁਣਾਈ ਤਾਂ ਦੱਸਿਆ ਕਿ ਇਸ ਘਰ ਵੀ ਉਸਦੀ ਇੱਕ ਪਤਨੀ ਔਰ ਇੱਕ ਬੇਟਾ ਵੀ ਹੈ। ਉਸਨੇ ਦੱਸਿਆ ਕਿ ਉਸਦੀ ਪਤਨੀ ਜੋ ਹੈ ਕਿ ਇੱਕ ਭਿਆਨਕ ਬਿਮਾਰੀ ਕੈਂਸਰ ਨਾਲ ਜੋ ਪੀੜਤ ਹੈ, ਜੋ ਆਪਣੀ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਹੀ ਹੈ। ਉਸ ਦੇ ਨਾਲ ਹੀ ਉਸਦਾ ਬੇਟਾ ਵੀ ਜੋ ਹੈ ਕਿ ਇਸੇ ਬਿਮਾਰੀ ਤੋਂ ਜੂਝ ਰਿਹਾ ਹੈ। ਦੋਨਾਂ ਦੀ ਜੋ ਇਲਾਜ ਤੇ ਜੋ ਲੱਖਾਂ ਰੁਪਏ ਦਾ ਖਰਚ ਆਵੇਗਾ, ਉਸ ਲਈ ਉਹ ਦੇਣਾ ਕਰਨਾ ਬੜਾ ਮੁਸ਼ਕਿਲ ਹੈ, ਕਿਉਂਕਿ ਉਹ ਦਿਹਾੜੀਦਾਰ ਮਜ਼ਦੂਰ ਹੈ। ਦਿਨ ਦੀ ਦਿਹਾੜੀ ਲਗਾ ਕੇ ਹੀ ਉਹ ਆਪਣੇ ਘਰ ਦਾ ਗੁਜ਼ਾਰਾ ਕਰਦਾ, ਆਪਣੇ ਪਤਨੀ ਅਤੇ ਆਪਣੇ ਬੇਟੇ ਨੂੰ ਜੋ ਪਾਲ ਰਿਹਾ ਹੈ। ਇਸ ਵਕਤ ਉਸਨੇ ਮੀਡੀਆ ਦੇ ਸਾਹਮਣੇ ਆ ਕੇ ਸਮਾਜ ਸੇਵੀ ਸੰਸਥਾਵਾਂ ਅਤੇ ਪੰਜਾਬ ਸਰਕਾਰ ਤੋਂ ਗੁਹਾਰ ਲਗਾਈ ਹੈ ਕਿ ਜੋ ਕਿ ਉਸਦੀ ਮਦਦ ਕੀਤੀ ਜਾਏ, ਆਰਥਿਕ ਮਦਦ ਕੀਤੀ ਜਾਏ, ਤਾਂ ਜੋ ਆਪਣਾ ਜੋ ਆਸ਼ਿਆਨਾ ਵੀ ਬਣਾ ਸਕੇ, ਜੋ ਉਸਦਾ ਛੱਤ ਢਹਿ ਢੇਰੀ ਹੋ ਗਿਆ ਉਹ ਵੀ ਬਣਾ ਸਕੇ ਅਤੇ ਆਪਣੀ ਪਤਨੀ ਅਤੇ ਬੇਟੇ ਦਾ ਇਲਾਜ ਵੀ ਕਰਵਾ ਸਕੇ। ਅਤੇ ਤੁਹਾਨੂੰ ਦੱਸ ਦਈਏ, ਇਸ ਮੌਕੇ ਜੋ ਪਿੰਡ ਵਾਸੀ ਸਨ, ਬੇਅੰਤ ਸਿੰਘ ਸਮੇਤ ਹੋਰਾਂ ਲੋਕਾਂ ਨੇ ਵੀ ਜੋ ਸਮਾਜ ਸੇਵੀ ਸੰਸਥਾਵਾਂ ਅਤੇ ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਤੋਂ ਇਸ ਮਜ਼ਦੂਰ ਦੀ ਜੋ ਹੈ ਕਿ ਮਦਦ ਕਰਨ ਦੀ ਗੁਹਾਰ ਲਗਾਈ ਹੈ। ਅਸੀਂ ਵੀ ਆਪਣੇ ਫੇਸਬੁੱਕ ਪੇਜ ਰਾਹੀਂ ਅਸੀਂ ਸਾਰੇ ਸਮਾਜ ਸੇਵੀ, NGO ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਸ ਗਰੀਬ ਮਜ਼ਦੂਰ ਦੀ ਜੋ ਮਦਦ ਕੀਤੀ ਜਾਵੇ, ਜਿਸ ਨਾਲ ਇਸ ਦਾ ਜੋ ਘਰ ਦਾ ਜੋ ਨਿਰਵਾਹ ਹੈ ਉਹ ਚੰਗੀ ਤਰ੍ਹਾਂ ਚੱਲ ਸਕੇ ਤੇ ਇਸ ਦੇ ਪਰਿਵਾਰ ਵੀ ਸਹੀ ਤਰ੍ਹਾਂ ਤੰਦਰੁਸਤ ਹੋ ਸਕੇ। ਅਸੀਂ ਵੀ ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਅਤੇ ਜੋ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਇਸ ਗਰੀਬ ਮਜ਼ਦੂਰ ਦੀ ਜੋ ਮਦਦ ਕੀਤੀ ਜਾਵੇ, ਜਿਸ ਨਾਲ ਉਹ ਆਪਣਾ ਆਸ਼ਿਆਨਾ ਜੋ ਉਸਕਾ ਢਹਿ ਢੇਰੀ, ਛੱਤ ਜੋ ਢਹਿ ਢੇਰੀ ਹੋ ਗਿਆ, ਉਹ ਵੀ ਬਣਾ ਸਕੇ। ਅਸੀਂ ਇਸ ਪੂਰੇ ਘਟਨਾ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਉਸ ਗਰੀਬ ਮਜ਼ਦੂਰ ਦਾ ਤੇ ਉਸ ਦੇ ਪਿੰਡ ਵਾਸੀਆਂ ਦਾ, ਆਓ ਉਹ ਵੀ ਸੁਣਦੇ ਹਾਂ।
ਚੱਕ ਗਿਲਜੇਵਾਲਾ, ਗਮਦੂਰ ਸਿੰਘ ਨਾਂ ਜੀ। ਘਰ ਤਾਂ ਜੀ ਪਹਿਲਾਂ ਬੇਟੇ ਨੂੰ ਸੀਗੀ ਇਹ ਬਿਮਾਰੀ ਕੈਂਸਰ ਦੀ, ਮੁੜ ਕੇ ਉਹਦੀ ਮਾਤਾ ਨੂੰ ਹੋ ਗਈ ਅਤੇ ਮੈਥੋਂ ਨਹੀਂ ਪਿਆ ਗਾ, ਮਿਹਨਤ ਬਹੁਤ ਕੀਤੀ।
ਸਰਕਾਰ ਨੇ ਕਦੇ, ਅਧਿਕਾਰੀਆਂ ਨੇ ਘਰ ਬਣਾਉਣ ਲਈ ਕੋਈ ਆਇਆ ਦੌਰਾ?
ਨਹੀਂ ਜੀ, ਨਹੀਂ ਨਹੀਂ, ਕਿਸੇ ਨੇ ਨਹੀਂ, ਕੋਈ ਨਹੀਂ ਆਇਆ।
ਕੋਈ ਪੈਸਾ ਵਗੈਰਾ ਮਿਲਿਆ ਹੋਵੇ ਘਰ ਪਾਉਣ ਲਈ?
ਨਾ ਜੀ ਨਾ, ਕੋਈ ਨਹੀਂ ਮਿਲਿਆ ਗਾ।
ਕੀ ਅਪੀਲ ਕਰਨੀ ਚਾਹੋਗੇ ਸਰਕਾਰ ਨੂੰ?
ਆਹ ਤੁਸੀਂ ਵੇਖ ਹੀ ਲਓ ਜੀ, ਅਪੀਲ ਤਾਂ ਕੀ ਹੈ, ਕਿਸੇ ਦੇ ਘਰੇ ਸਮਾਨ ਆ, ਰਹਿਣ ਨੂੰ ਥਾਂ ਨਹੀਂ।
ਮੇਰਾ ਪਿੰਡ ਚੱਕ ਗਿਲਜੇ ਵਾਲਾ ਜੀ ਅਤੇ ਮੇਰਾ ਨਾਮ ਬੇਅੰਤ ਹੈ ਜੀ ਅਤੇ ਇਹ ਮੇਰਾ ਚਾਚਾ ਜੀ। ਇਹਦੇ ਨਾਲ ਬਹੁਤ ਗਰੀਬੀ ਵਿੱਚ ਬੰਦਾ ਆ ਰਿਹਾ ਬਹੁਤ ਚਿਰ ਦਾ। ਮਰੀਜ਼ ਇਹਦੇ ਦੋ ਸੀ ਘਰ ਅਤੇ ਰੋਟੀ ਤੇ ਕੀ ਪੱਕਣੀ ਹੈ। ਮਕਾਨ ਇਹਦਾ ਟੀਨ ਬੱਤੀ ਦੇ ਸੀ, ਸਾਰਾ ਡਿੱਗਿਆ ਪਿਆ ਜੀ, ਦੇਖ ਲਓ ਆਪ ਨੂੰ ਦਿਸੀ ਜਾਂਦਾ ਜੀ। ਅਸੀਂ ਮੌਕੇ 'ਤੇ ਜਮਾਂ ਕੋਲ ਹੀ ਡਿੱਗਿਆ ਮਕਾਨ ਪਰਸੋਂ ਦਾ। ਇਹ ਅਸੀਂ ਸਮਾਨ ਇਹਦਾ ਕੱਢਿਆ ਆ ਕੇ, ਕੋਈ ਨਹੀਂ ਹਜੇ ਆਇਆ ਜੀ। ਅਸੀਂ ਤਾਂ ਇਹੀ ਅਪੀਲ ਕਰਦੇ ਇੱਕ ਜੀ, ਇਹ ਗਰੀਬ ਨੂੰ ਦਿੱਤਾ ਜਾਵੇ। ਸਰਕਾਰ ਅੱਗੇ ਵੀ ਇਹੀ ਬੇਨਤੀ ਹੈ ਜੀ ਅਤੇ ਪੰਚਾਇਤ ਅੱਗੇ ਵੀ ਇਹੀ ਅਪੀਲ ਹੈ ਸਾਡੀ, ਛੱਤ ਪਈ ਹੈ ਗਰੀਬ ਦੀ, ਇਹਦੀ ਮਦਦ ਕਰੀ ਜਾਵੇ ਵੱਧ ਤੋਂ ਵੱਧ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟ ਸੇ। ਪੇਜ ਨੂੰ ਲਾਈਕ, ਕਮੈਂਟ ਅਤੇ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ।